Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ 120ਵਾਂ ਦਿਨ ਮਿੱਤਰੋ। ਚੱਲੇਗਾ ਪੁੱਤਰੀ, ਚੱਲੇਗਾ ਅੱਜ ਨਾ ਹੈ? ਦੇਖ ਲਾ ਜੇ ਪੈਣਾ ਪੈ ਜਾ। ਚੱਲ ਫਿਰ ਉੱਠ ਖੜ। ਬੱਬੂ ਵਾਲਾ ਕੱਪ ਕੱਲ ਬੱਬੂ ਬੋਲਦਾ ਗਾ, ਕਹਿੰਦਾ ਤੁਸੀਂ ਤਾਂ ਤੁਰਨ ਹੀ ਜਾਂਦੇ ਹੋ, ਭੱਜਦੇ ਤਾਂ ਹੈ ਨਹੀਂ। ਮੈਂ ਕਿਹਾ ਫਿਰ ਬੰਦਿਆਂ ਨੇ ਆਉਣਾ ਨਹੀਂ, ਆਪ ਹੀ ਆਇਆ ਨਹੀਂ ਅੱਜ। ਜਿਵੇਂ ਉਹ ਕਹਿੰਦਾ ਨਾ ਆਇਆ ਵੀ।
ਕਹਿਣਾ ਵੀ ਹਨੂਮਾਨ ਨੇ ਫਰੂਟ ਵੀ ਖਾ ਲਿਆ ਸੀ। ਸੱਚੀ ਖਾਧਾ ਫਰੂਟ।
ਓਕੇ ਜੀ, ਚਲੋ ਬਈ, ਛੁੱਟੀ ਅੱਜ ਤਾਂ ਤੈਨੂੰ ਹਨਾ। ਬਾਹਲੇ ਪੱਤੇ ਡਿੱਗਦੇ, ਬਾਹਲੇ ਪੱਤੇ ਡਿੱਗਦੇ ਹਨਾ, ਢੇਰ ਹੀ ਲੱਗੇ, ਢੇਰ ਹੀ ਲੱਗ ਜਾਣਾ। ਢੇਰ ਵੜਤੇ ਮਿੱਤਰੋ, ਕੱਖ ਨਵੇੜ ਤਾ। ਚਾਰ ਪੰਜ ਵੜਤੀਆਂ ਅੱਜ ਮਿੱਤਰੋ, ਫਿਰ ਮਹਾਰਾਜ ਚੱਲਣਾ। ਟੋਕਾ ਨਿਮੇੜਤਾ ਜੀ ਕੱਖਾਂ ਦਾ। ਲੱਥ ਗਈ ਪੱਗ ਜੀ ਇੱਥੋਂ ਦਾ ਹੋ ਰਹੀ ਯਾਰ, ਹੌਲੀ ਹੌਲੀ ਸਿੱਖਾਂਗੇ। ਫਿਰ ਹੋ ਗਏ ਜੀ ਰੈਡੀ, ਅਸੀਂ ਚੱਲੇ ਮਹਾਰਾਜ ਨੂੰ, ਮੈਂ, ਗੱਗੂ, ਚਾਚਾ ਤੇ ਮਾਸੀ। ਇਹਦੇ ਉਹ ਲੱਗਦੇ ਹੁੰਦੇ ਨੇ ਆਪਾਂ ਡੇਲੇ, ਡੇਲਿਆਂ ਦੇ ਚਾਚਾ?
ਡੇਲੇ ਕਰੀਰਾਂ ਦੇ ਲੱਗਦੇ ਨੇ, ਆ ਬਣ ਨੇ। ਬਣਾਂ ਦੇ ਕਹਿੰਦੇ ਉਹ ਲੱਗਦੇ ਹੁੰਦੇ ਕੋਈ ਖਾਣ ਵਾਲੇ, ਪਤਾ ਨਹੀਂ ਕੀ।
ਪਤਾ ਨੀ ਮੂਲੇ ਮਾਲੇ ਜਿਹੇ, ਪਤਾ ਨਹੀਂ ਕੀ ਕਹਿੰਦੇ
ਫਿਰ ਜਾਂਦੇ ਕਹਿੰਦੇ ਬਾਹਲੇ।
ਕਹੇ ਜਿਹੇ ਹੁੰਦੇ ਨੇ ਨਾ ਇਹ ਕਰੀਰੇ ਜਿਹੇ।
ਬਣ, ਬਣ ਨੇ ਆਹ। ਆਹ ਇਹਨੂੰ ਲੱਗਦੇ ਨੇ ਡੇਲੇ।
ਆਹ ਦੇ ਲਾਲ ਲਾਲ ਜਿਹੇ ਲੱਗੇ ਪਏ ਚਾਚਾ।
ਅਚਾਰ ਬਾਹਲਾ ਸਵਾਦ ਹੁੰਦਾ।
ਡੇਲੇ
ਫੁੱਲ, ਫੁੱਲ ਜਿਹੇ ਲੱਗੇ।
ਜਾ ਯੋਗੀ ਬੀਰੀ ਨੇ ਇਹ।
ਹਾਂ, ਜਾਓ।
ਸਹੀ ਗੱਲ ਹੈ। ਫਿਰ ਪਹੁੰਚ ਗਏ ਮਿੱਤਰੋ ਆਪਾਂ ਮਹਾਰਾਜ।
ਪਿੰਡਾ ਪਿੰਡਾ ਪਹਿਲਾਂ ਇਹਦੇ
ਹਾਂ, ਛੱਪੜ ਜਿਹਾ ਕੱਚਾ ਹੁੰਦਾ ਸੀ ਜਦੋਂ ਅਸੀਂ ਪਹਿਲਾਂ ਆਉਂਦੇ ਹੁੰਦੇ ਸੀ, ਨਿਆਣੇ ਹੁੰਦੇ। ਪੂਰਾ ਬਾਹਲਾ ਪੈਸਾ ਲਾਇਆ ਹੋਇਆ ਕੈਪਟਨ ਨੇ ਲਾਇਆ ਸੀ ਚਾਚਾ, ਤੇ ਆਹ ਸਾਰਾ ਪੱਕੀਆਂ ਪੁੱਕੀਆਂ ਜਾਂ ਉਹ ਨਹੀਂ ਕਰਾਈਆਂ ਸੀ, ਬਾਹਲਾ ਪੈਸਾ ਵੰਡਿਆ ਸੀ ਜਦੋਂ ਕੈਪਟਨ ਦੀ ਸਰਕਾਰ ਆਈ ਸੀ। ਆ ਗਈ ਮਿੱਤਰੋ, ਆਹ ਆ ਗਈ ਜੀ ਭੂਆ ਕੀ ਹਵੇਲੀ, ਦਿਖਾਵਾਂਗੇ ਤੁਹਾਨੂੰ ਸਾਰੀ। ਲਾ ਖੋਲ ਫਿਰ, ਲਾ ਚਾਬੀ, ਕਿੱਥੇ ਲਾਉਣੀ ਹੈ?
ਮੈਂ ਤਾਂ ਆਪ ਫੋਨ ਦੇਖਿਆ।
ਚੱਲ ਫਿਰ ਬੈਠ ਫਿਰ, ਆ ਜਾ। ਚਾੜਦੇ ਆ ਤੇ ਤਾਂ ਉਹ ਤੇਰੀ। ਖੜ ਜਾ, ਖੜ ਜਾ। ਕਿੱਥੇ ਲੈ ਕੇ ਜਾਏਂਗਾ ਫਿਰ ਮੈਨੂੰ, ਕਿਹੜੇ ਬਾਜ਼ਾਰ ਆ? ਅੱਡੇ ਤੇ ਸਿੱਧਾ ਹੀ ਅੱਡਾ। ਮੈਨੂੰ ਐਂ ਦੱਸ ਪਹਿਲਾਂ, ਦੁਕਾਨ ਦੱਸ ਕਿੱਥੇ, ਪਹਿਲਾਂ ਤੈਨੂੰ ਬਾਉਲ ਲਈਏ। ਇੱਥੇ ਬਹੁਤ ਟਾਈਮ ਬਾਅਦ ਆਏ ਦਰਸ਼ਕੋ, ਬਹੁਤ ਗੇੜੇ ਦਿੱਤੇ ਨੇ ਇੱਥੇ। ਜੋਗਿੰਦਰ ਦੀ ਦੁਕਾਨ ਹੁੰਦੀ ਸੀ ਇੱਥੇ, ਆਹ ਦੁਕਾਨ ਹੁੰਦੀ ਸੀ ਬਾਈ ਜੋਗਿੰਦਰ ਦੀ, ਇੱਥੇ ਹੀ ਬੈਠੇ ਰਹਿੰਦੇ ਅਸੀਂ ਇੱਥੇ। ਆਹ ਪਿੰਡ ਦਾ ਦੂਜਾ ਛੱਪੜ ਆ ਬਈ, ਇਹ ਵੀ ਮੈਸਾਂ ਵਾੜੀ ਬੈਠੇ ਨੇ। ਹੁਣ ਕਿੱਧਰ ਆ ਦੁਕਾਨ? ਐ ਸਿੱਧੀ ਆ। ਫਿਰ ਪਹੁੰਚ ਗਏ ਸੀ ਮਿੱਤਰੋ ਬੋਲਾਂ ਵਾਲੀ ਦੁਕਾਨ ਤੇ ਆਪਾਂ, ਗੁਰੀ ਨੇ ਕਰਤਾ ਸੀ ਸਾਰਾ। ਬੋਲ ਲੈਣੀ ਸੀ, ਬੋਲ।
ਬਹੁਤ ਦਿੱਤੀ, ਬਹੁਤ ਦੇ ਬਾਈ। ਬਾਲਾ ਜੀ ਬਾਲਾ।
ਜਾਣਦਾ ਨਾ ਤੈਨੂੰ, ਜਾਣਦਾ ਆਇਓ ਕਹਿੰਦਾ।
ਹੋਰ ਬਾਈ, ਪਾਣੀ ਪੂਣੀ ਪਿਲਾਵਾਂ?
ਬਸ ਬਸ। ਬਸ ਠੀਕ ਆ, ਪਸੰਦ ਆ ਤੇਰੀ ਪੂਰੀ? ਹੋਰ ਕੀ ਕਹਿਣਾ ਸੀ? ਹੋਰ ਤਾਂ ਨਹੀਂ ਲੈਣਾ ਕੁਛ? ਇਹ ਹੈ ਜੀ ਕੋਟਲੀ ਬਾਜ਼ਾਰ। ਪਸੰਦ ਆਈ ਹੈ ਬਾਲ?
ਹਾਂ।
ਕਿੰਨੀ ਕੁ ਪਸੰਦ ਆਈ? ਪੂਰੀ ਫੁੱਲ? ਹਾਂ ਠੀਕ। ਖੇਡੀ ਹੁਣ ਜਾ ਕੇ, ਠੀਕ ਹੈ। ਫਿਰ ਮੈਂ, ਚਾਚਾ, ਕੇਂਦਰੀ ਅਸੀਂ ਗਏ ਖੇਤ ਜੀ।
ਹਜ਼ੂਰ ਸਾਹਿਬ ਜਾਂਦੇ ਆ, ਉਧਰ ਆਉਂਦਾ ਜਮਾਂ ਇਹ ਜਿਹਾ ਬਣਿਆ ਹੋਇਆ।
ਥਰਮਲ।
ਹਾਂ, ਇੱਕ ਇੱਧਰ ਗੋਬਿੰਦਵਾਲ ਸਾਹਿਬ ਆ, ਉਹ ਵੀ ਇਹੋ ਜਿਹੇ ਬਣੇ ਹੋਏ।
ਇਹ ਹੈ ਜੀ ਮਸ਼ਹੂਰ ਥਰਮਲ, ਜਿਹੜਾ ਕਹਿੰਦੇ ਬਠਿੰਡੇ ਵਾਲਾ ਥਰਮਲ, ਲਹਿਰੇ ਵਾਲਾ, ਉਹ ਹੈ ਜੀ ਇਹ।
ਥਰਮਲ ਇੱਥੋਂ 5-7 ਕਿੱਲਿਆਂ ਦੀ ਰਹਿ ਗਿਆ ਹੈ।
ਹੋਰ ਆਹ ਸੀ ਲਵੀ ਹੈ।
ਤੇ ਵੀ ਉਹ ਐ ਕੋਲਾ ਉਹ ਉਹਦੇ ਉੱਤੇ ਹੀ ਜਾਂਦਾ।
ਹਾਂ, ਉਹ ਜਿਹੜੀ ਐ ਲਾਈਨ ਬਣੀ।
ਇਹ ਹੈ ਜੀ ਬਰੂਨੀ ਕਾ ਪਹਿਲਾ ਖੇਤ, ਇੱਥੇ ਆ ਮਿੱਟੀ ਜੀ ਪਵਾਉਣੀ ਹੈ। ਸਾਰੇ ਖੇਤ ਦਿਖਾਉਣੇ ਅੱਜ ਤੁਹਾਨੂੰ। ਇਹ ਪਹਿਲਾ ਖੇਤ ਹੈ, ਕਰੋ ਚੈੱਕ। ਤੇ ਆ ਮਿੱਟੀ ਜੀ ਪਵਾ ਕੇ ਪੱਧਰ ਕਰਾਉਣਾ, ਇਹ ਐਂ ਜੇ ਹੋਇਆ ਪਿਆ ਸਾਰਾ।
ਜਿਹੜੇ ਥਰਮਲ 'ਚ ਰੱਖੇ ਰੁੱਖੇ ਨੇ, ਬਾਹਰਲੇ ਬੰਦੇ ਵੱਧ ਨੇ?
ਨਾ, ਮੈਂ ਜਿਹਦਾ ਵਾਹਣ ਆਇਆ ਉਹ ਵੀ ਰੱਖੇ ਆ।
ਅੱਛਾ।
ਜਿਹਦੇ ਵਾਹਣ ਆ ਇੱਥੇ ਆ ਕੇ ਥਰਮਲ ਚ ਆਪਣੇ ਸਾਡੇ ਪਿੰਡ ਦੇ।
ਅੱਛਾ।
ਆਹ ਪਿਪਲੀ ਦੇ ਬਹੁਤ ਬੰਦੇ ਆ।
ਅੱਛਾ।
ਆਹ ਕੋਠਿਆਂ ਚੋਂ ਬਹੁਤ ਹੈਗੇ।
ਫਿਰ ਪਹੁੰਚ ਗਏ ਮਿੱਤਰੋ ਆਪਾਂ ਦੂਜੇ ਖੇਤ, ਇਹ ਸੂਏ ਕੋਲੇ ਆ ਜਮਾਂ ਇਹ।
ਅੱਛਾ, ਉਹ ਆਪਦਾ ਬੀਜ ਦੇ ਪਾਉਂਦੇ ਨੇ। ਐ ਉਹਨਾਂ ਰਾਹ ਘਰ ਵਾਲਿਆਂ ਨਾਲ ਵਾਹਣ ਦੇ ਨਾਲ ਲੱਗ ਗਿਆ ਜਿਹੜੀ ਸੂਏ ਤੇ ਆ।
ਹਾਂ, ਉਹ ਸੂਏ ਤੇ। ਅੱਛਾ, ਆਹ ਖਾਲ ਆ ਗਿਆ। ਹਾਂ, ਇਹ ਪਟਾ ਮੰਨ ਕੇ ਚੱਲ ਵਗ ਗਿਆ ਐ। ਉਹ ਟਾਹਲੀ ਤੋਂ ਐ ਵੱਟ ਆਉਂਦੀ ਸਿੱਧੀ, ਉਦੋਂ ਗਾਹਾਂ ਮੇਰਾ ਆ ਗਿਆ। ਇਹ ਇੱਕ ਪਟਾ ਮੇਰਾ ਪਰਲੇ ਪਾਸੇ ਆ ਗਿਆ।
ਠੀਕ ਆ, ਉਹ ਉੱਥੇ ਤੱਕ ਐ ਸਿੱਧੀ ਵੱਟ ਆ ਗਿਆ।
ਹਾਂ, ਆਹ ਖਾਲ ਆ ਗਿਆ, ਉਹ ਖਾਲ ਜਾਂਦਾ ਮੈਨੂੰ। ਇੱਕ ਮੈਂ ਪਹੀ ਲਈ ਐ ਤੂੰ, ਪਹਿਲਾਂ ਪਹੀ ਹੈ ਨਹੀਂ ਸੀ, ਸਿੱਧੀ ਸੜਕ।
ਫਿਰ ਚੱਲੇ ਆਪਾਂ ਸਿਧਾਣੇ ਵਾਲੇ ਰਾਹ ਮਿੱਤਰੋ, ਇੱਕ ਖੇਤ ਇੱਧਰ ਆ ਸਿਧਾਣੇ ਬਣੀ।
ਲੁਧਿਆਣੇ ਨੂੰ ਜਾਂਦੀ ਹੈ, ਇਹ ਸਿਧਾਣੇ ਦੇ ਨਾਲ ਦੀ ਬਾਤ।
ਇਹ ਊਂ ਡਬਲ ਰੋਡ ਆ ਜਾਣ ਆਉਣ ਵਾਲਾ।
ਮੈਂ ਕਿਹਾ ਤੂੰ ਚੱਲ ਤਾਂ ਸਹੀ, ਮੈਂ ਦਿਖਾਉਣਾ।
ਅੱਛਾ, ਆਹ ਕੰਮ ਵਧੀਆ ਕਰਿਆ ਜਿਹੜਾ ਆਹ।
ਹੋਰ। ਸੱਚੇ ਤਾਂ ਬਣਾਈ ਪਾ ਥੋੜੇ ਥਾਂ 'ਚ ਕਿੰਨੇ ਬਣਾਏ ਪਏ ਨੇ, ਤਿੰਨ ਬਣਾਏ ਪਏ ਨੇ।
ਵਾਹੀ ਵਾਕਿਆ ਪਰੇ ਤੇ ਉਹ ਸੱਤ ਕਰਮ ਉੱਥੋਂ ਐ ਵਗ ਗਿਆ।
ਅੱਛਾ, ਤੇਰਾ।
ਇਹਦਾ ਅੱਧਾ ਕਿੱਲਾ ਇੱਥੇ ਫਰੰਟ ਤੇ ਬਾਕੀ ਉਹ ਮਗਰਲਾ ਪਾਸਾ ਉਹ ਟਾਲੀਆਂ ਤੇ ਕਰਾ ਗਿਆ।
ਉਹ ਚਿੱਟੀ ਚਿੱਟੀ।
ਹਾਂ, ਚਿੱਟੀ ਚਿੱਟੀ ਕਣਕ ਦੀ।
ਬਰੋਨੀ ਦੇ ਤਿੰਨੇ ਖੇਤ ਸਿਰੇ ਨੇ ਜੀ। ਆ ਤਾਂ ਭਾਰਤਮਾਲਾ ਰੋਡ ਕੋਲੇ ਜਮਾ, ਉਹਦੇ ਸਾਹਮਣੇ ਭਾਰਤਮਾਲਾ ਰੋਡ, ਦੂਜਾ ਵੀ ਰੋਡ ਤੇ, ਸਾਰੀ ਰੋਡ ਤੇ ਵਾਹਣ। ਆਹ ਸਾਹਮਣੇ ਆ ਮਿੱਤਰੋ ਸਿਧਾਣਾ ਪਿੰਡ।
ਆਇਆ ਉਹ ਤੇ ਚੜ ਕੇ ਦੇਖ ਕੇ ਆਈਏ, ਚੜਿਆ ਜਾਊ?
ਚੜਿਆ ਜਾਊਗਾ, ਮਸਾਂ ਚੜਿਆ ਜਾਂਦਾ।
ਚੱਕਰ ਬਣਾ ਕੇ ਜਾਇਆ ਜਾਊ। ਵਾਹ ਯਾਰ, ਇਹ ਆ ਭਾਰਤਮਾਲਾ ਜੀ।
42 ਕਰਮਾ ਰੁਕਿਆ ਇਹਨਾਂ ਨੇ।
ਅਜੇ ਤਾਂ ਵਿਚਾਲੇ ਉਹ ਲਾਉਣ ਵਾਲਾ ਪਿਆ ਜੀ ਹਨਾ।
ਉਹ ਵੀ ਕੋਠੇ ਬਰਾਬਰ ਆ ਗਏ।
ਹਾਂ, ਸੱਤਾਂ ਹਨਾ।
ਹੋਰ ਸਹੀ ਗੱਲ। ਇਹ ਹੈ ਜੀ ਭਾਰਤਮਾਲਾ ਬਾਈ। ਆ ਵਾਹਣ ਬਰੋਨੀ ਕਦੇ ਸਿਧਾਣਾ ਪਿੰਡ ਹੋ ਰਿਹਾ। ਆਹ ਸਿਧਾਣਾ ਪਿੰਡ ਰਹਿ ਗਿਆ।
ਇਹ ਮੰਮਾ ਦਾ ਰੱਬ ਕੰਨੂ ਵੀ ਲੱਗਿਆ ਹੋਇਆ, ਬਾਬੇ ਦੀ ਲਵਾਈ ਵੀ ਮੋਟਰ ਦੀ ਉਹਦੀ।
ਅੱਛਾ।
ਉਸੇ ਦੀ
ਸ਼ੇਰ ਸਿੰਘ ਦੀ।
ਅੱਛਾ।
ਉਹ ਤਾਂ ਕੈਪਟਨ ਨੇ ਵੀ ਆ ਬੋਰ ਜੇ ਕਰਾ ਕੇ ਵਾਟਰ ਬਕਸੇ ਚ ਪਾਇਆ ਸੀ, ਪਰ ਉਹਦਾ ਪੀਂਦੇ ਨਹੀਂ ਕੋਈ।
ਖੜੀ ਹੈ ਯਾਰ ਨਹਿਰ ਹਨਾ।
ਹਾਂ, ਖੜਾ ਪਾਣੀ ਮਾੜਾ ਮਾੜਾ ਜਿਹਾ ਵਗਦਾ।
ਜੇ ਮੱਸੀਆਂ ਜਿਹੀਆਂ ਫੜ ਕੇ ਲੈ ਕੇ ਜਾਂਦੇ ਚਾਚਾ, ਕੰਡਾ ਜਿਹਾ ਲਾ ਕੇ।
ਅੱਛਾ।
ਹੱਥ ਲਾ ਕੇ ਹੋਰ। ਆ ਬਾਈ ਮਿੱਤਰੋ, ਸਿਧਾਣਾ ਨਹਿਰ। ਉਹ ਨਲਕੇ ਜਿਹੇ ਤੋਂ ਲੈ ਕੇ ਜਾਂਦੇ ਰਹੇ ਹਾਂ ਚਾਚਾ ਜੀ, ਉਹ ਤੋਂ ਪਹਿਲਾਂ ਚੱਲਦਾ ਹੁੰਦਾ ਸੀ, ਹੁਣ ਤਾਂ ਖੜ ਗਿਆ ਉਹ ਹੈ।
ਨਲਕਾ ਇਹਦਾ ਸਰਕਾਰੀ ਹੈ, ਇਹ ਚੱਲਦਾ ਪਹਿਲਾਂ ਹੋਰ ਹੁੰਦਾ ਸੀ ਬਾਬੇ ਦਾ।
ਇੱਥੇ ਆਹੀ ਇਹੀ ਨਹੀਂ ਸੀ ਯਾਰ ਕੇਂਦਰੀ, ਸਾਈਕਲ ਜੇ ਤੇ ਆਉਂਦੇ ਸੀ, ਇੱਥੋਂ ਲੈ ਕੇ ਜਾਂਦੇ ਹੁੰਦੇ ਬਾਈ ਪਾਣੀ ਭਰ ਕੇ। ਸਿਧਾਣੇ ਵਾਲੀ ਨਹਿਰ ਹੈ ਇਹ।
ਹੁਣ ਵੀ ਸਾਰੇ ਪਿੰਡ ਦੇ ਲੋਕ ਜੀ ਇੱਥੋਂ ਹੀ ਲੈ ਕੇ ਜਾਂਦੇ ਨੇ ਪਾਣੀ ਘਰੇ ਵਰਤਣ ਨੂੰ, ਪੀਣ ਨੂੰ। ਆ ਨਹਿਰ ਤੋਂ ਆ ਗਈ, ਆ ਲਾਇਆ ਹੋਇਆ ਸਿਸਟਮ ਜਿਹਾ।
ਆਉਂਦਾ ਐ ਤਾਂ ਪਾਣੀ ਜਿਹਾ, ਐ ਤਾਂ ਚੱਲਦਾ ਪਾਣੀ ਜਿਹਾ।
ਚੱਲਦਾ, ਬਹੁਤ ਡੂੰਘੀ ਹੋਊ ਵਿਚਾਲੇ।
ਹਾਂ, ਸਹੀ ਗੱਲ ਹੈ।
ਥੋੜਾ ਕਿੰਨਾ ਕੁ ਪਾਣੀ ਹੋਊ।
ਉਹ ਤਾਂ ਤਾਂ ਨਹਿਰ ਬਾਈ ਸਿਧਾਣੇ ਵਾਲੀ ਮਿੱਤਰੋ।
ਫਿਰ ਪਹੁੰਚ ਗਏ ਮਿੱਤਰੋ ਘਰੇ, ਖਾਧੀ ਰੋਟੀ।
ਲੈ ਪ੍ਰੀਤ, ਤੂੰ ਇੱਧਰਲੇ ਪਾਸੇ ਆ ਜਾ ਇੱਥੇ।
ਹੁਣ ਬਣਾ, ਹੁਣ ਚੱਲੇ ਆਂ ਜੀ ਅਸੀਂ ਆਈਸਕ੍ਰੀਮ ਖਾਣ। ਦਰਸ਼ਕੋ, ਉਹਦੇ ਵੀ ਮਾਰ ਆਪਣੀ ਜਵਾਕੜੀ ਤੇ।
ਉਦੋਂ ਉਦੋਂ ਦੀਦੀ ਹੈ ਨਹੀਂ ਵਿੱਚ।
ਮਾਰਨਾ ਯਾਰ। ਆਪਣੀ ਦੋਨਾਂ ਦੀ ਬਣਾ ਲਾ ਚੱਲ।
ਉਹ ਆ ਗਈ, ਉਹ ਆ
ਉਹ ਆ ਗਈ, ਆ ਗਈ, ਆ ਗਈ ਸੀ, ਆ ਗਈ। हम थक गए, हमारी स्कूटरी यार रुक गई, पता नहीं इसको क्या हो गया यार। इसकी क्या ਕੀ ਹਿੱਲ ਗਈ, ਇਹਦੀ ਕਿਹੜੀ ਤਾਰ ਹਿੱਲ ਗਈ?
ਥੱਲੇ ਵਾਲੀ ਤਾਰ।
ਥੱਲੇ ਵਾਲੀ ਤਾਰ ਹਿੱਲ ਗਈ ਜੀ। ਹੁਣ ਸਾਨੂੰ ਥੱਲੇ ਵਾਲੀ ਤਾਰ ਦਾ ਪਤਾ ਨਹੀਂ ਲੱਗ ਰਿਹਾ, ਇਸ ਲਈ ਅਸੀਂ ਰੋੜ੍ਹ ਕੇ ਦੁਬਾਰੇ ਲੈ ਕੇ ਜਾ ਰਹੇ ਹਾਂ।
ਹਾਂ ਗਾਇਸ, ਸਾਡੀ ਸਕੂਟਰੀ ਰੁਕ ਚੁੱਕੀ ਸੀ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਸੈਲਫ ਮਾਰਦੇ ਹਾਂ, ਫਿਰ ਵੀ ਨਹੀਂ ਸਟਾਰਟ ਹੁੰਦੀ, ਪਰ ਅਸੀਂ ਹੌਸਲਾ ਨਹੀਂ ਹਾਰਦੇ, ਅਸੀਂ ਦੁਬਾਰੇ ਆਵਾਂਗੇ ਗੱਡੀ ਲੈ ਕੇ, ਕਿਉਂਕਿ ਕੋਟਲੀ 'ਚ ਤਾਂ ਨਹੀਂ ਗਏ ਅਸੀਂ ਜਮਾ। ਕੋਟਲੀ 'ਚ ਸਾਡੀ ਇਨਸਲਟ ਹੋਣੋਂ ਬਚ ਗਈ। ਵੀ ਮਸਤੀ ਕਰ ਰਹੇ ਹਾਂ ਗਾਇਸ ਮਹਿਰਾਜ ਦੇ ਵਿੱਚ ਅਸੀਂ। ਗਾਇਸ, ਅਸੀਂ ਲੱਭੂ ਤੋਂ ਧੱਕਾ ਲਵਾ ਰਹੇ ਹਾਂ ਗਾਇਸ। ਮੈਂ ਤੇ ਤੇਰਾ ਨਾਮ ਤੇ ਗੁਰੀ ਦੇਖੋ ਸਕੂਟਰੀ ਤੇ ਬੈਠੇ ਆਂ। ਬਸ ਗਾਇਸ, ਉਹ ਥੋੜੀ ਵਾਟ ਹੀ ਰਹਿ ਗਈ, ਅਸੀਂ ਆ ਗਏ। ਉਹ ਸਾਹਮਣੇ ਆਪਣਾ ਘਰ ਹੈ।
ਬੇਟਾ।
ਫਿਰ ਅਸੀਂ ਬੋਲਟ ਹਾਕਿਆ ਜੀ, ਸਾਡੀ ਸਕੂਟਰੀ ਤਾਂ ਖੜ ਗਈ ਸੀ ਨਾ। ਇਹ ਕਿੰਦਰੀ ਦਾ ਬੋਲਟ ਆ ਮਿੱਤਰੋ, ਕਿੰਦਰੀ ਦਾ।
ਇਹ ਪੁੱਠੇ ਗੇਰਾਂ ਵਾਲਾ ਬੁਲਟ ਸਾਡਾ, ਪੁੱਠੇ ਗੇਰਾਂ। ਸਟਾਰਟ ਆਪਣਾ ਬੁਲਟ, ਹੁਣ ਆਪਾਂ ਚੱਲਦੇ ਆਂ।
ਗਾਇਸ, ਅਸੀਂ ਆਈਸਕ੍ਰੀਮ ਖਾਣੀ ਆ ਤਾਂ ਫਿਰ ਖਾਣੀ ਆ।
ਹੋਰ ਅੱਜ ਅਸੀਂ ਗਾਇਸ ਥਾਂ ਨਹੀਂ ਰੱਖੇ ਵੀ, ਅਸੀਂ ਆਈਸਕ੍ਰੀਮ ਖਾ ਕੇ ਹੀ ਹਟਾਂਗੇ।
ਅਸੀਂ ਵੀ ਜਿੱਦ ਸਾਡੀ ਭੈੜੀ ਹੈ ਗਾਇਸ, ਜੇ ਇਹ ਰੁਕ ਗਿਆ ਅਸੀਂ ਫਿਰ ਗੱਡੀ ਲਿਆਵਾਂਗੇ।
ਗਾਇਸ, ਆਪਾਂ ਭੀੜੀ ਗਲੀ ਕੋਟਲੀ ਚ ਆ ਚੁੱਕੇ ਆ। ਮੈਨੂੰ ਲੱਗਦਾ ਆਈਸਕ੍ਰੀਮ ਵਾਲੀ ਦੁਕਾਨ ਉਹ ਸੀ, ਆਪਣੀ ਆਈਸਕ੍ਰੀਮ ਵਾਲੀ ਦੁਕਾਨ ਉਹ ਸੀ।
ਆਈ।
ਹਾਂਜੀ, ਪਹੁੰਚ ਚੁੱਕੇ ਆ। ਚਲੋ, ਚੁੱਕਿਆਂ ਦੀ ਆਈਸਕ੍ਰੀਮ ਦੀ ਦੁਕਾਨ ਤੇ। ਉਹ ਸਾਡੀ ਆਈਸਕ੍ਰੀਮ ਤਿਆਰ ਹੋ ਰਹੀਆਂ ਨੇ। ਆ ਬੰਦੇ ਆਈਸਕ੍ਰੀਮ ਦੀ ਵੇਟ 'ਚ ਬੈਠੇ ਨੇ। ਆਈਸਕ੍ਰੀਮਸ ਆ ਚੁੱਕੀਆਂ ਨੇ, ਬੰਦਿਆਂ ਨੇ ਖਾਣੀਆਂ ਵੀ ਸ਼ੁਰੂ ਕਰਤੀਆਂ। ਤੁਸੀਂ ਵੀ ਗਰਮੀਆਂ 'ਚ ਖਾਇਆ ਕਰੋ ਜੀ ਭਰ ਕੇ।
ਫਿਰ ਅਸੀਂ ਘਰ ਵਾਲੇ ਬੰਦਿਆਂ ਲਈ ਵੀ ਪੈਕ ਕਰਾਈਆਂ ਜੀ, ਵੀ ਉਹਨਾਂ ਨੂੰ ਵੀ ਖਵਾਵਾਂਗੇ, ਗੱਗੂ ਹੋਣਾਂ ਨੂੰ, ਕਿੰਦਰੀ ਹੋਣਾਂ ਨੂੰ, ਭੂਆ ਹੋਣਾਂ ਨੂੰ, ਸਾਰਿਆਂ ਨੂੰ ਹੀ ਖਵਾਵਾਂਗੇ।
ਆਈਸਕ੍ਰੀਮਸ ਪੈਕ ਕਰਵਾ ਲਈਆਂ ਨੇ। ਗਾਇਸ, ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਕੋਟਲੀ 'ਚ ਬਹੁਤ ਭੀੜ ਹੁੰਦੀ ਆ, ਪਰ ਇੱਥੇ ਭੀੜ ਘੱਟ ਹੈ, ਪਰ ਗਲੀ ਥੋੜੀ ਜਿਹੀ ਸਾਡੀ ਛੋਟੀ ਆ। ਕੱਪੜਿਆਂ ਦੀਆਂ ਦੁਕਾਨਾਂ ਹੁੰਦੀਆਂ। ਹੁਣ ਅਸੀਂ ਵਾਪਸ ਘਰੇ ਜਾ ਰਹੇ ਹਾਂ, ਘਰਦਿਆਂ ਵਾਸਤੇ ਲੈ ਕੇ ਕੁਲਫੀਆਂ, ਤੇ ਅਸੀਂ ਖੁਦ ਖਾ ਲਈਆਂ। ਗਾਇਸ, ਦੇਖੋ, ਇਹ ਪੰਗੇ ਲੈ ਰਿਹਾ ਹੁਣ ਬੁਲਟ ਨਾਲ। ਤੇ ਪਿਆਰਾ ਜਿਹਾ ਕੁੱਤਾ ਹੈ, ਦੇਖੋ ਕਿੰਨਾ ਸੋਹਣਾ ਹੈਗਾ ਨਾ, ਚੈੱਕ ਕਰੋ। ਹੁਣ ਅਸੀਂ ਜਾ ਰਹੇ ਹਾਂ, ਉਹ ਗਏ ਉਹ ਤਾਂ ਅੱਗੇ। ਘਰ ਵਾਲਿਆਂ ਵਾਸਤੇ ਲਿਆਏ ਆ ਆਈਸਕ੍ਰੀਮਸ। ਚਲੋ, ਓਕੇ ਜੀ। ਆਈਸਕ੍ਰੀਮਸ ਅਨਬਾਕਸ ਹੋ ਰਹੀਆਂ।
ਆਹ ਕੋਠੀ ਹੈ ਜੀ ਮੇਰੀ ਭੂਆ ਕੀ, ਇਹ ਤਿਆਰ ਹੋਣ ਵਾਲੀ ਆ ਹਲੇ। ਇਹ ਖੜੀ ਖੜੀ ਕਰਤੀ, ਪਲਾਸਟਰ ਪਲਸਤਰ ਕਰਾਤਾ। ਆ ਦਿਖਾਈ ਅੰਦਰੋਂ, ਗੰਡੇ ਵੀ ਲਾਏ ਹੋਏ ਨੇ ਜੀ ਇਹਨਾਂ ਤੇ, ਪਿਆਜ਼, ਧਨੀਆ ਧੁਨੀਆ ਲਾਈ ਬੈਠੇ ਨੇ ਪੂਰਾ, ਫਲਾਂ ਦੇ ਬੂਟੇ ਵੀ ਲਾਏ ਹੋਏ ਨੇ।
ਚਾਚੂ, ਚੱਲੀਏ?
ਹਾਂ ਹਾਂ, ਚੱਲਾਂਗੇ ਫਿਰ। ਹੁਣ ਆ ਉਹਨਾਂ ਨੂੰ ਗੱਲਾਂ ਹੀ ਕਰ ਲੈਣ ਦੇ। ਆਹ ਦੇਖੋ ਜੀ, ਐਂ ਹਾਲੇ ਮਾਰ ਰਹਿੰਦਾ ਫਰਸ਼ ਫੁਰਸ਼ ਵਾਲਾ ਖੜੀ ਹੋਈ ਕਰੀ ਹੈ ਗੱਡੀ। ਪੁਰਾਣਾ ਘਰ ਤੁਹਾਨੂੰ ਦਿਖਾਉਣੇ ਗਾਇਜ਼। ਗਾਇਜ਼, ਰੋੜੇ ਵੀ ਪਏ ਨੇ ਗਾਇਜ਼। ਪੁਰਾਣਾ ਘਰ ਉਹ ਸੀ ਗਾਇਜ਼, ਉਹ ਹਵੇਲੀ ਸੀ ਪੁਰਾਣੀ, ਪਹਿਲਾਂ ਹਵੇਲੀ ਸੀ। ਤੁਹਾਨੂੰ ਦਿਖਾਉਣੇ ਮੂਹਰੋਂ ਗੇਟ ਵੀ। ਇੱਧਰ ਵਾਲੇ ਤਿਆਰ ਹੋ ਰਿਹਾ, ਉਸ ਰਹਾ ਉਹ ਘਰ 'ਚ। ਪਰਤ ਬਹੁਤ ਪੈ ਗਈ ਗਾਇਜ਼, ਪਹਿਲਾਂ ਇੰਨਾ ਨੀਵਾਂ ਸੀ, ਹੁਣ ਇੰਨਾ ਉੱਚਾ ਹੋ ਕਰਕੇ ਪਾਈ ਹੈ। ਦੇਖੋ ਕਿੰਨਾ ਉੱਚਾ, ਪਹਿਲਾਂ ਇੰਨਾ ਨੀਵਾਂ ਸੀ ਗਾਇਜ਼। ਪਸ਼ੂ ਇੱਧਰ ਬੰਨੇ ਹੋਏ ਨੇ ਗਾਇਜ਼ ਵੀਰੇ। ਇੱਕ ਉਹ ਵੀ ਕਹਿੰਦੇ ਹੁੰਦੇ ਗਾਇਜ਼ ਵੀਰੇ, ਗਾਇਜ਼ ਵੀਰੇ, ਇੱਧਰ ਵੀ ਹਵੇਲੀ ਆ, ਇੱਧਰੋਂ ਵੀ ਪੌੜੀਆਂ ਚੜ੍ਹਦੀਆਂ ਸੀ ਗਾਇਜ਼ ਵੀਰੇ। ਇੱਕ ਇੱਧਰੋਂ ਵੀ ਦੋ ਪੌੜੀਆਂ ਚੜ੍ਹਦੀਆਂ। ਦੇਖੋ ਗਾਇਜ਼ ਵੀਰੇ, ਮੱਝਾਂ ਵੀ ਰੱਖੀਆਂ ਨੇ ਗਾਇਜ਼ ਵੀਰੇ। ਆ ਮੱਝ, ਆ ਗਾਈ ਗਾਇਜ਼ ਵੀਰੇ, ਇੱਕ ਗਾਈ ਉਹ ਬੈਠੀ ਆ। ਇਹ ਝੋਟੀ ਆ ਗਾਇਜ਼ ਵੀਰੇ। ਦੇਖੋ ਗਾਇਜ਼ ਵੀਰੇ ਕਿਵੇਂ ਉਹ ਬੱਛਾ ਗਾਇਜ਼ ਵੀਰੇ।
ਫੇਰ ਵੜ ਗਿਆ।
ਤੁਹਾਨੂੰ ਗਾਇਜ਼ ਵੀਰੇ ਦੱਸਦੇ ਆ ਪੁਰਾਣੀ ਹਵੇਲੀ। ਤੁਹਾਨੂੰ ਗਾਇਜ਼ ਵੀਰੇ ਇਹ ਤੁਹਾਨੂੰ ਤਾਂ ਦੱਸਦੇ ਵੀ ਕਿੰਨੇ ਉਹ ਚ ਬਣੀ ਹੋਈ ਹੈ, ਕਿੰਨੀ ਚ ਬਣੀ ਹੋਈ ਹੈ। 1994, 1994। ਛੋਟਾ ਸੇਖ ਸਿੰਘ, ਵੱਡਾ ਭਾਈ ਮਹਿਤਾਬ ਸਿੰਘ ਚੀਨ ਚੋਂ ਕਣ ਲਿਆ ਕੇ ਕਰਕੇ ਕਮਾਈ ਆਇਆ।
ਗੁਰਬਾਣੀ ਲਿਖੀ ਹੋਈ।
ਸਵਾ ਵਿੱਘਾ ਜਗ੍ਹਾ ਆ ਕੇ ਬਗਲ ਮੈਦਾਨ ਵਿੱਚ ਵੇਖੋ ਅੱਖਾਂ ਸਾਹਮਣੇ ਹਵੇਲੀ ਪਾਇਆ 1994 ਦੇ ਵਿੱਚ। ਦੀਪ ਅਸੂ ਸੱਕ ਬਾਈ ਆ ਜਾਂਦਾ।
ਆਜੋ, ਤੁਹਾਨੂੰ ਸਾਡਾ ਪੁਰਾਣਾ ਘਰ ਦਿਖਾਈਏ। ਇੱਧਰਲੀ ਸਾਈਡੋਂ ਤਾਂ ਢਹਿ ਗਿਆ।
ਦਰਸ਼ਕੋ, ਬਹੁਤ ਪੁਰਾਣੀ ਹਵੇਲੀ ਹੈ ਜੀ ਇਹ। ਇੱਧਰਲੇ ਪਾਸੇ ਵੀ ਆਈ ਸੀ, ਇੱਧਰ ਵੀ ਆਈ ਸੀ। ਆ ਦੇਖੋ, ਬਹੁਤ ਪੁਰਾਣੀ ਹੈ ਇਹ। ਦੇਖੋ ਡਾਟਾਂ ਕਿਵੇਂ ਲੱਗੀਆਂ ਹੋਈਆਂ ਨੇ। ਦੇਖੋ, ਬਹੁਤ ਪੁਰਾਣੀ ਹੈ ਯਾਰ। ਪਹਿਲਾਂ ਐ ਹੁੰਦੀ ਸੀ। ਆ ਦੇਖੀ, ਚਾਰੇ ਪਾਸੇ ਮੋਰੀਆਂ, ਮੈਂ ਦਿਖਾਵਾਂ।
ਇੱਧਰਲੀ
ਆਹ ਦੇਖੋ ਬਾਈ, ਚਾਰੇ ਪਾਸੇ ਐ ਸੀ ਬਾਈ ਹਵੇਲੀ ਇਹ। ਇੱਧਰ ਵੀ ਦਰਵਾਜ਼ੇ, ਇੱਧਰ ਵੀ ਦਰਵਾਜ਼ਾ, ਇੱਧਰ ਵੀ ਦਰਵਾਜ਼ੇ। ਦਰਵਾਜ਼ੇ ਮੋਰੀਆਂ ਟਾਈਪ ਹੀ ਹੁੰਦੇ ਸੀ ਵੀ ਬਾਹਲੇ ਵੱਡੇ ਨਹੀਂ ਸੀ ਹੁੰਦੇ ਐ। ਠੀਕ ਆ, ਇੱਧਰ ਵੀ, ਇੱਧਰ ਵੀ, ਚਾਰੇ ਪਾਸਿਓਂ ਹਵਾ ਆਵੇ ਤੇ ਐ ਅਲਮਾਰੀਆਂ ਹੁੰਦੀਆਂ ਸੀ ਵੀਰੇ। ਠੀਕ ਆ, ਆ ਐ ਔਲੇ ਦੇ ਹੁੰਦੇ ਸੀ ਵੀ ਸਮਾਨ ਐ ਰੱਖਣ ਨੂੰ।
ਬਾਬਾ ਜੀ ਦੀ ਸਵਾਰੀ ਸੀ ਚਾਚੂ।
ਇੱਥੇ ਬਾਬਾ ਜੀ ਦੀ ਸਵਾਰੀ ਸੀ ਜੀ, ਚੁਬਾਰੇ 'ਚ ਕਹਿੰਦੇ ਪਾਠ ਖੁੱਲ੍ਹਿਆ ਹੁੰਦਾ ਸੀ। ਦੇਖੋ ਤਾਂ ਰਾਸ਼ਨ ਦਾਨ ਆਏ ਹੁੰਦੇ ਸੀ ਵੀਰੇ। ਪੁਰਾਣੀ ਹਵੇਲੀ ਹੈ ਪੁਰਾਣੀ। ਆ ਬਾਹਰੇ ਦਿਖਾਉਣੇ ਤੁਹਾਨੂੰ ਬਾਲਕੋਨੀ, ਜਿਹਨੂੰ ਹੁਣ ਸ਼ਹਿਰਾਂ ਵਾਲੇ ਬਾਲਕੋਨੀ ਕਹਿ ਦਿੰਦੇ ਨੇ। ਪਹਿਲੀਆਂ 'ਚ ਸੀ ਬਾਈ ਮੇਰੀ ਭੂਆ ਕੇ ਬਾਲਕੋਨੀ। ਦੇਖੋ ਕਿਆ ਬਾਤ ਆ, ਆਹ ਇਹਦਾ ਸਮਾਨ ਲੱਗਿਆ ਹੁੰਦਾ ਸੀ।
ਆਹ ਤਾਂ ਪਿੱਤਲ ਜਿਹਾ ਕਿ ਕੀ ਆ ਓਏ? ਆਹ ਤਾਂ ਲੋਹਾ ਜਿਹਾ ਹੀ ਸੀ, ਹਨਾ? ਦੇਖੋ ਜੀ, ਜੰਗਲਾ ਕਿਵੇਂ ਲੱਕੜ ਦਾ ਕੰਮ ਹੋਇਆ ਹੋਇਆ। ਦੇਖੋ ਕਿੰਨਾ ਸੋਹਣਾ। ਇੰਨੇ ਸਾਲਾਂ 'ਚ ਤਾਂ ਹੁਣ ਜਰ ਪੈਣੀ ਆਊ। ਦੇਖੋ, ਇਹਨੂੰ ਥੋੜੀ ਜਰ ਪਈ ਹੋਈ ਆ, ਸਮਾਈ ਨਹੀਂ। ਊਂ ਦੇਖੋ ਸਹੀ ਤੁਸੀਂ ਵੀ ਤਾਹਾਂ ਕਿਵੇਂ ਬਣੀਆਂ ਹੋਈਆਂ ਸੀ ਚਾਦਰਾਂ। ਟੀਨ ਦੀਆਂ ਨਹੀਂ, ਬਹੁਤ ਪੁਰਾਣੀਆਂ ਨੇ। ਨਹੀਂ, ਹੁਣ ਤਾਂ ਟੀਨ ਦੀਆਂ ਊਂ ਹੀ ਜਰ ਜਾਂਦੀਆਂ। ਦੇਖੋ ਬਈ, ਐਂ ਆ ਬਣੇ ਹੁੰਦੇ ਸੀ ਡਿਜ਼ਾਈਨ ਦਰਵਾਜ਼ਿਆਂ ਦੇ ਉੱਤੇ। ਦਰਵਾਜ਼ੇ ਨੇ ਵੀਰੇ, ਇਹ ਮੋਰੀ ਨਹੀਂ ਹੈਗੀ ਵੀ ਕਾਗਲੇ ਨੂੰ ਲੱਗਦਾ ਮੋਰੀ ਹੈ। ਦੇਖੋ ਛੋਟੇ ਛੋਟੇ ਦਰਵਾਜ਼ੇ, ਕਿਆ ਬਾਤ ਹੈ ਯਾਰ। ਆਹ ਲੱਗੇ ਹੁੰਦੇ ਸੀ ਵੀ ਜਿਵੇਂ ਦਰਵਾਜ਼ਾ ਖੋਲ ਕੇ ਇਹਨੂੰ ਐਂ ਕਰ ਦੋ, ਬਸ ਇਹ ਰੋਕ ਕੇ ਰੱਖ ਦਿੰਦੇ ਸੀ। ਐਂ ਖੋਲ ਕੇ ਦਰਵਾਜ਼ਾ ਵਿੱਚ ਖੁੱਲ੍ਹਾ ਹੀ ਰੱਖਣਾ। ਆ ਵੀਰੇ, ਆਏ ਆ ਵੀਰੇ, ਤੁਹਾਨੂੰ ਦਿਖਾਤੀ ਨਾ ਸਾਰੀ ਹਵੇਲੀ। ਕਿਆ ਬਾਤ ਹੈ। ਆ ਪਏ ਨੇ ਪੁਰਾਣੇ ਦਰਵਾਜ਼ੇ ਲਾਹੇ। ਆ ਸਾਡੀ ਪਹਿਲਾਂ ਵਾਲੀ ਸੀ ਜੀ, ਕਰੋ ਚੈੱਕ। ਉਹ ਹੁਣ ਉਹ ਹੋ ਗਈ, ਠੀਕ ਹੈ, ਨਵੀਂ ਹੋ ਗਈ। ਹੋਰ ਰੈਡੀ ਕੰਮ ਕਰਾਉਣ ਵਾਲਾ ਰਹਿੰਦਾ। ਦੇਖੋ, ਆਏ ਔਲੇ ਹੁੰਦੇ ਬਾਈ, ਇਹਨਾਂ 'ਚ ਉਹ ਰੱਖੇ ਹੁੰਦੇ ਬਹੁਤ ਦੀਵੇ, ਦੀਵੇ, ਹਾਂ, ਹਨਾ। ਪੌੜੀਆਂ ਦਿਖਾਉਣੇ ਤੁਹਾਨੂੰ ਬਹੁਤ ਪੁਰਾਣੀਆਂ ਵੀ। ਪੌੜੀਆਂ ਦੇਖੋ ਕਿਵੇਂ ਹੁੰਦੀਆਂ ਸੀ। ਦੇਖੋ, ਛੋਟੀ ਛੋਟੀ ਜਿਹੀ ਪੌੜੀ ਹੈ, ਕੱਲੀ ਕੱਲੀ ਹੋਈ, ਕਿੰਨੀ ਸੋਹਣੀ ਲੱਗਦੀ ਹੈ। ਐਂ ਸੀ ਵੀਰੇ, ਆਹ ਆਲੇ ਦਾ ਆਹ ਜੰਗਲਾ ਜਿਹਾ ਐਂ ਬਣਿਆ ਹੁੰਦਾ ਸੀ। ਪੁਰਾਣੀ ਹਵੇਲੀ ਸੀ ਜੀ ਮੇਰੀ ਭੂਆ ਕੇ, ਐਸੀ ਗੱਲ ਨਹੀਂ। ਤੁਹਾਨੂੰ ਤਾਹਾਂ ਵੀ ਦਿਖਾਉਂਦੇ, ਦੇਖੋ ਉਹ ਜੰਗਲਾ ਕਿਵੇਂ ਹੁੰਦਾ ਸੀਗਾ, ਇੱਟਾਂ ਦੇ ਡਿਜ਼ਾਈਨ ਜਿਹਾ ਬਣਾਇਆ ਹੋਇਆ। ਆਹ ਵੀ ਐਂ ਹੁੰਦਾ ਸੀ। ਹੁਣ ਤਾਂ ਆਹ ਦੇਖੀਏ ਇੱਥੇ, ਠੀਕ ਹੈ ਨਾ, ਡਿਜ਼ਾਈਨ ਕਿਵੇਂ ਬਣੇ ਹੋਏ ਸੀ, ਬਹੁਤ ਸੋਹਣੇ। ਚਲੋ ਵੀ, ਐਂ ਕੀਲੀਆਂ ਲੱਗੀਆਂ ਹੁੰਦੀਆਂ ਸੀ ਬਾਈ ਕੋਈ ਚੀਜ਼ ਟੰਗਣ ਨੂੰ। ਪੁਰਾਣੇ ਰਿਵਾਜ ਦਾ ਇਹ ਮਿੱਤਰੋ, ਹੁਣ ਤਾਂ ਹੈ ਨਹੀਂ ਇਹੋ ਜਿਹੇ ਕੰਮ। ਪਣਤਾਲੇ ਐਂ ਜਾਂਦੇ ਸੀ। ਪਣਤਾਲੇ ਦੇਖੋ ਕਿੰਨੇ ਸੋਹਣੇ ਹੁੰਦੇ ਸੀ ਡਿਜ਼ਾਈਨ ਕੱਢੇ ਹੋਏ ਪਣਤਾਲੇ। ਹੁਣ ਤਾਂ ਪੈਪ ਪਾ ਦਿੰਦੇ ਨੇ। ਦੇਖੋ ਜੀ ਕਿਵੇਂ ਐਂ ਡਿਜ਼ਾਈਨ ਬਣਾ ਕੇ, ਦੇਖੋ ਐਂ ਉੱਥੋਂ ਦੀ ਐਂ ਪਣਤਾਲਾ ਵੀ ਨਾਲ ਦੀ ਨਾਲ ਪਾਣੀ ਆ, ਇੱਥੋਂ ਫੇਰ ਨਾਲ ਦੀ ਨਾਲ ਐਂ ਥੱਲੇ ਨੂੰ। ਕਿਆ ਬਾਤ ਹੈ ਯਾਰ। ਦੇਖੋ ਜੀ, ਪਤੰਗ ਵੀ ਕੱਢ ਲਿਆ ਪਸਤੈਨੀ।
ਹੁਣ ਚੱਲਦੇ ਆ ਮਿੱਤਰੋ ਨੀਚੇ ਆਪਾਂ, ਨੀਚੇ ਜਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਟਮਾਟਰ ਟਮੂਟਰ।
ਦੇਖ ਕਿੰਨੇ ਸੋਹਣੇ ਲੱਗਦੇ ਆ ਟਮਾਟਰ, ਹਨਾ?
ਇਹਦੇ ਅਸੀਂ ਦੋ ਤਿੰਨ ਵਾਰੀ ਚਟਨੀ ਵੀ ਬਣਾਈ।
ਆਓ ਤੇਰੀ, ਕਿਆ ਬਾਤ ਹੈ ਯਾਰ, ਪੂਰੀ ਲਾਈ ਹੋਈ ਆ ਵੀਰੇ ਸਬਜ਼ੀ ਸੁਬਜ਼ੀ ਇਹਨਾਂ ਦੀ। ਇਹ ਬਹੁਤ ਮੈਂ ਕੌਣ ਲਾਉਂਦਾ ਹੁੰਦਾ, ਕੀ ਆ ਗੁਡਾਈ ਗਡੂਈ ਕੌਣ ਕਰਦਾ ਹੁੰਦਾ ਫਿਰ ਦੱਸੋ?
ਮੰਮੀ ਤੇ ਬੀਬੀ।
ਤੁਸੀਂ ਆਪ ਦਾ ਕਹੋ ਨਾ ਵੀ ਅਸੀਂ ਕੱਢਦੇ ਹੁੰਦੇ ਆ, ਆਪਦੇ ਨੰਬਰ ਬਣਾਓ। ਹੈਂ? ਤੂੰ ਕਰਦਾ ਹੋਵੇਂਗਾ ਲੱਗਦਾ ਇਹ ਕੰਮ ਤਾਂ, ਹਨਾ? ਹਾਂ, ਕਹਿੰਦਾ ਹਾਂ, ਉਹ ਕਹਿੰਦਾ ਮੈਂ ਹੀ ਕਰਦਾ ਹਾਂ।
ਚਾਚੂ ਚੱਲੇ ਗਾਮੀ ਵਾਲੀ ਆਈ ਜਾਂਦੀ ਵੈਸੇ।
ਚਲੋ ਟਮਾਟਰ ਦੇਖੋ ਜੀ, ਭਰਿਆ ਪਿਆ ਜੀ ਸਾਰਾ ਟਮਾਟਰ। ਕਿੱਥੋਂ ਲਿਆਂਦਾ ਸੀ ਭਾਬੀ ਇਹ, ਫਿਰ ਦਿਓ ਜਾਣਕਾਰੀ ਸਾਨੂੰ।
ਜੀ, ਰਾਮਪੁਰੇ ਤੋਂ।
ਰਾਮਪੁਰੇ ਤੋਂ। ਭਾਬੀ, ਫਿਰ ਸਾਂਭਦਾ ਕੌਣ ਆ ਬਾੜੀ? ਤੂੰ ਆਪ ਸ਼ੌਂਕ ਆ?
ਹਾਂਜੀ, ਮੈਨੂੰ ਆਪ ਨੂੰ ਸ਼ੌਂਕ ਆ ਜੀ।
ਵਧੀਆ ਵਧੀਆ ਭਾਬੀ, ਸਹੀ ਗੱਲ ਆ। ਮੈਂ ਦਿਖਾਇਆ ਪਹਿਲਾਂ ਵੀ। ਆ ਦੇਖੋ ਜੀ, ਹਾਂ ਆ ਜੀ ਸਾਡੀ ਭਾਬੀ ਫਿਰ ਦੇਖੋ।
ਆ ਲੀਚੀ ਦਾ ਜੀ, ਅਮਰੂਦਾਂ ਦਾ ਜੀ।
ਹਾਂ।
ਹਾਂਜੀ।
ਸਹੀ ਗੱਲ ਆ ਭਾਬੀ, ਗੰਡੇ ਗੁੰਡੇ ਲਾਏ ਹੋਏ ਨੇ ਜੀ ਸਾਡੀ ਭਾਬੀ ਦੇ ਪੂਰੀ ਆ ਬੇਲਾਂ ਬੂਲਾਂ।
ਹਾਂਜੀ।
ਟਿੰਡੋ ਦੀਆਂ ਲਾਈਆਂ ਨੇ ਭਾਬੀ?
ਇਹ ਕੱਦੂ ਨਹੀਂ ਜੀ।
ਹੈਂ?
ਇਹ ਖੀਰਾ ਤਰ੍ਹਾਂ ਨੇ ਜੀ।
ਓ ਸਲਾਦ ਖਾਣ ਦੇ ਸ਼ੌਂਕੀ ਨੇ ਜੀ ਸਾਡੇ ਬੰਦੇ, ਸਲਾਦ ਖਾਣ ਦੇ ਸ਼ੌਂਕੀ ਨੇ। ਠੀਕ ਆ ਮਾਸੀ, ਵਧੀਆ ਬਾੜੀ।
ਆ ਮਿਰਚਾਂ ਜੀਆਂ ਨੇ ਜੀ।
ਹਾਂ, ਸਹੀ ਗੱਲ ਆ, ਪੁਦੀਨਾ ਪਦੂਨਾ ਪੂਰਾ ਲਾਇਆ ਹੋਇਆ ਜੀ। ਆ ਕੋਠੀ ਦੇਖੋ, ਕਿਆ ਬਾਤ ਆ। ਉਹ ਤਾਂ ਮੈਂ ਪਾਤਾ ਸਾਰਾ ਘਰ ਘੁਰ ਤਾਂ ਦਿਖਾਤਾ।
ਆ ਵਿੱਚੋਂ ਬਾਈ ਆਏ ਆ ਹਵੇਲੀ ਦੇਖੋ, ਥੱਲੜ ਦੇ ਰੂਮ ਆ, ਐ ਥੱਲੋਂ ਕਲਰ ਕੁਲਰ ਕਰਾ ਕੇ ਪੂਰੇ ਐ ਬਣਿਆ ਹੋਇਆ ਕੰਮ।
ਐ ਬਣਾਇਆ ਹੋਇਆ ਪੂਰਾ ਸੋਹਣਾ। ਦੇਖੋ ਸਕੇਟਿੰਗ ਕਰਦੀ ਹੈ ਜੀ ਸਾਡੀ ਲਵੂ। ਲਿਆ ਉਹਨੂੰ ਕਹੇ ਇੱਧਰ ਨੂੰ ਭਜਾ ਕੇ।
ਇੱਧਰ ਨੂੰ ਆਇਆ। ਚੰਗਾ ਚੋਂ ਠੀਕ ਆ, ਮੈਨੂੰ ਵਾਲੇ ਸੱਟਾਂ ਵਿੱਚ।
ਦੇਖੋ ਜੀ। ਓਏ ਓਹੋ, ਤੂੰ ਹੀ ਡਿੱਗ ਗਿਆ ਤੇਰਾ। ਤੂੰ ਤਾਂ ਬਿਨਾਂ ਸਕੇਟਿੰਗ ਤੋਂ ਹੀ ਡਿੱਗ ਗਿਆ ਸੀ। ਸਹੀ ਗੱਲ ਆ ਓਏ, ਓਏ ਚਲਾਉਣੇ ਆਉਂਦੇ ਆ ਓਏ।
ਹੁਣ ਗਾਇਸ, ਆਹ ਮੋਰ ਦੇ ਆਂਡੇ ਰੱਖੇ ਹੋਏ ਨੇ, ਮੁਰਗੀ ਹਿਲਦੀ ਨਹੀਂ ਹੈਗੀ।
ਦੇਖੋ ਗਾਇਸ, ਜਿਆਦਾ ਅੰਡੇ ਵੀ ਦਿਖਾਓ ਹੁਣ ਮਾੜਾ ਜਿਹਾ ਚੱਕ ਕੇ ਮੁਰਗੀ ਨੂੰ।
ਬੀਬੀ, ਮੁਰਗੀ ਚੱਕੋ ਤੇ ਆਂਡੇ ਦਿਖਾਓ। ਆਂਡੇ ਦਿਖਾਓ।
ਦਿਖਾ ਭੂਆ ਫਿਰ ਆਂਡੇ ਵੀ ਮੋਰ ਦੇ। ਆ ਜਾ।
ਆ ਆ ਆ ਬਈ।
ਸਾਡੀ ਭੂਆ ਕੇ ਮੋਰ ਰੱਖੇ ਹੋਏ ਨੇ ਜੀ, ਮੋਰ।
ਬਾਹਲੇ ਘਰਾਂ ਨੇ, ਕਈ ਨੇ ਰੱਖੇ ਨੇ ਸਾਡੇ।
ਬਸ ਠੀਕ ਆ ਫਿਰ ਭੂਆ, ਆਪਾਂ ਤਾਂ ਮੋਰ ਹੀ ਉਹੀ ਦਿਖਾਵਾਂਗੇ। ਚੱਲ। ਨਾ, ਡਿੱਗ ਗਿਆ।
ਇਹ ਭੁੱਲ ਕੇ ਚਲਾ ਇਹਨੇ।
ਨਹੀਂ, ਸਟੰਟ ਕਰਦਾ ਸੀ ਬਹਿ ਕੇ।
ਡਿੱਗਦਾ ਨਹੀਂ, ਬੈਠਾ। ਆਇਆ ਸੀ ਤੂੰ?
ਮੈਂ ਤਾਂ ਜਾ ਜਾ ਆ, ਜਾ ਆ ਜਾ। ਭੁੱਲ ਗਿਆ, ਭੁੱਲ ਗਿਆ। ਚਲਾਇਆ ਕਰ ਫਿਰ।
ਬੱਚਾ।
ਬਾਏ ਲਵੂ। ਹਾਂ ਵੀ ਮਿੱਤਰੋ, ਪਹੁੰਚ ਚੁੱਕੇ ਆ ਘਰ।
ਸੱਜਣ।
ਇਹਦਾ ਇੱਥੋਂ ਆਪੇ ਵਗ ਜੂ ਯਾਰ। ਵਗ ਜਾਏਗਾ ਆਪੇ ਘਰੇ? ਵਗ ਜਾ ਬਿਲੇ। ਇੱਥੋਂ ਐ ਵਗਦਾ ਸਿੱਧਾ ਲਾ। ਆ ਜਾ, ਮੈਂ ਛੱਡ ਕੇ ਆਵਾਂ। ਭੱਜ ਜਾ ਬਿਲੇ। ਦੀ ਮਿੱਤਰੋ ਫੀਡ ਦੀ ਬੋਰੀ ਨਾਲ ਇੱਕ ਆਹ ਪੋਚਾ ਲਾਉਣ ਦੇ ਵਾਲਾ ਮੰਨਾ ਗਿਆ ਯਾਰ ਮੇਰਾ। ਹੋਰ ਮੰਨਿਆ, ਲੋਟ ਆ ਕੰਮ?